ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਠੀਕ ਠਾਕ ਹੋ ਮੇਰੇ ਭੈਣ ਭਰਾ? ਤੇ ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਇੱਕ ਅੰਕਲ ਜੀ ਨੂੰ ਕਿ ਜਿਹੜੇ ਸ਼ਰਤੀਆ ਦਵਾਈ ਦਿੰਦੇ ਨੇ, ਜਿਹੜੇ ਆਪਣੇ ਮੋਕੇ ਹੋ ਜਾਂਦੇ ਨੇ ਹਨਾ, ਤੇ ਉਹ ਠੀਕ ਨਹੀਂ ਹੁੰਦੇ ਜਾਂ ਕਿੱਦਾਂ ਵੀ ਆ, ਤੇ ਅੰਕਲ ਸ਼ਰਤੀਆ ਦਵਾਈ ਦਿੰਦੇ, ਉਹਦੇ ਨਾਲ ਮੋਕੇ ਜਿਹੜੇ ਹੈਗੇ ਆ ਬਿਲਕੁਲ ਠੀਕ ਹੋ ਜਾਂਦੇ ਆ। ਤੇ ਅੰਕਲ ਨਾਲ ਤੁਹਾਨੂੰ ਮਿਲਾਉਣਾ ਮੈਂ।
ਮੌਕੇ
ਇਹ ਅੰਕਲ ਜੀ ਹੋਣੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ।
ਤੇ ਇਹ ਬਣਾਉਂਦੇ ਅੰਕਲ ਜੀ ਦੇਸੀ ਦਵਾਈ ਅੰਕਲ ਜੀ ਕਿੱਦਾਂ?
ਦੇਸੀ ਦਵਾਈ ਹੈ ਮੁੱਕਿਆਂ ਦੀ।
ਹਾਂਜੀ।
ਆਪਾਂ ਇਹਨੂੰ ਤਿੰਨ ਚਾਰ ਵਾਰੀ ਦਿਹਾੜੀ ਚਲਾਉਣੀ ਆ।
ਅੱਛਾ, ਤਿੰਨ ਚਾਰ ਵਾਰੀ ਲਾਉਣੀ ਆ।
ਹਾਂਜੀ, ਤੇ ਦੋ ਤੇ ਤਿੰਨ ਦਿਨਾਂ ਦਾ ਸਾਡਾ ਗਰੰਟੀ ਆ।
ਹਾਂਜੀ। ਹਾਂਜੀ।
ਦੂਜੇ ਤੀਜੇ ਦਿਨ ਸਾਡੇ ਜਿਹੜਾ ਇਹ ਮੁੱਕੇ ਆ, ਜਿੱਥੇ ਵੀ ਲਾਓਗੇ ਇਹ ਮੁੱਕੇ ਦੋ ਤਿੰਨਾਂ ਦਿਨਾਂ 'ਚ ਝੜ ਜਾਣਗੇ।
ਹਾਂ,
ਦਸ ਵਾਰੀ ਲਾਉਣੀ ਹੈ ਇਹ ਦਵਾਈ, ਤਿੰਨਾਂ ਦਿਨਾਂ 'ਚ ਲਾਓ ਭਾਵੇਂ ਦੋ ਦਿਨਾਂ 'ਚ ਲਾ ਲਓ, ਇਹ ਦਸ ਵਾਰੀ ਦਵਾਈ ਲੱਗਣੀ ਆ।
ਬਿਲਕੁਲ। ਅੱਛਾ ਜੀ, ਠੀਕ ਹੈ ਜੀ। ਤੇ ਗਰੰਟੀ ਅੰਕਲ ਜੀ ਮੌਕੇ?
ਗਰੰਟੀ ਮਹਾਰਾਜ ਪੂਰੀ ਗਰੰਟੀ ਨਾਲ, ਨਾ ਲੱਥਣਗੇ ਤੇ ਪੈਸੇ ਵਾਪਸ।
ਅੱਛਾ ਜੀ। ਤੇ ਇਹ ਦਵਾਈ ਹੈ ਕਿੰਨੇ ਦੀ ਆਪਣੀ?
ਹਾਂਜੀ, ਇਹ ਦਵਾਈ ਹੈਗੀ ਪੰਜ ਸੌ ਦੀ ਵੀ ਹੈਗੀ ਆ, ਘੱਟ ਮੌਕੇ ਹੋਣ ਤੇ ਤਿੰਨ ਸੌ ਦੀ ਵੀ ਹੈਗੀ ਆ।
ਇਹ ਦਵਾਈ ਹੈਗੀ ਕਿੰਨੇ? ਅੱਛਾ ਜੀ। ਅੱਛਾ, ਤਿੰਨ ਸੌ ਦੀ ਵੀ ਹੈਗੀ ਆ।
ਹਾਂ, ਇੱਕ ਮੌਕਾ ਹੋਏ ਦੋ ਸੌ ਰੁਪਏ ਵੀ ਹੈਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਜ਼ਿਆਦਾ ਮੌਕੇ ਤੇ ਪੰਜ ਸੌ ਰੁਪਈਆ, ਘੱਟ ਹੋਣ ਤੇ ਤਿੰਨ ਸੌ, ਤੇ ਇੱਕ ਦਾ ਮੌਕਾ ਹੋਏ ਦੋ ਸੌ ਰੁਪਈਆ।
ਅੱਛਾ, ਹਾਂਜੀ ਹਾਂਜੀ। ਦੋ ਸੌ ਜੀ, ਠੀਕ ਹੈ ਅੰਕਲ ਜੀ। ਤੇ ਕੋਈ ਆ ਭਾਜੀ ਹੁਣਾਂ ਦਾ ਵੀ ਹੈਗਾ ਮੌਕਾ, ਤੇ ਇਹਨਾਂ ਦੇ ਲਾਉਣ ਲੱਗੇ ਦਵਾਈ ਲਾਉਣ ਲੱਗੇ?
ਹਾਂਜੀ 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 ਹਾਂਜੀ, ਲਾਉਣ ਲੱਗੇ ਦਵਾਈ ਆ।
ਹਾਂ, ਅੱਛਾ ਜੀ।
ਇਹ ਇਹ ਆਪੇ ਦੱਸਣਗੇ ਤੁਹਾਨੂੰ ਵੀ ਇਹ ਹੈਗਾ ਕੋਈ ਅਸਰ ਹੈਗਾ ਕਿ ਨਹੀਂ ਦਵਾਈ ਦਾ।
ਆਹੋ ਜੀ, ਭਾਜੀ ਹੁਣਾਂ ਦੇ ਮੌਕਾ ਇੱਥੇ ਲਾਉਣ ਲੱਗੇ ਨੇ ਦਵਾਈ।
ਇਹ ਫ੍ਰੀ ਸੇਵਾ ਇਹਨਾਂ ਦੀ।
ਲਾਉਣ ਦੀ ਫ੍ਰੀ ਸੇਵਾ, ਕੋਈ ਆ ਕੇ ਬੱਲੇ ਲਾ ਕੇ ਲਾਓਗੇ ਤਾਂ ਉਹਨੂੰ ਫ੍ਰੀ ਲੱਗੂਗੀ ਦਵਾਈ।
ਹਾਂ ਹਾਂ ਬਸ ਠੀਕ ਹੈ ਜੀ,
ਜਿੰਨੀ ਵਾਰ ਆਓ ਉਹ ਫ੍ਰੀ ਹੈ ਦਵਾਈ।
ਠੀਕ ਹੈ ਜੀ। ਲਾਉਣ ਦੀ ਫਰੀ ਸੇਵਾ ਫ੍ਰੀ ਹੈ ਨਾ?
ਹਾਂਜੀ ਹਾਂਜੀ।
ਉੱਦਾਂ ਤਿੰਨ ਸੌ ਰੁਪਏ ਤੋਂ ਸ਼ੁਰੂ ਆ ਦਵਾਈ, ਮਤਲਬ ਦੋ ਸੌ ਦੇ?
ਦੋ ਸੌ ਰੁਪਏ ਦੀ ਦਵਾਈ ਚਾਲੂ ਆ, ਤਿੰਨ ਸੌ ਦੀ ਮਿਲ ਜਾਂਦੀ ਆ, ਪੰਜ ਸੌ ਦੀ ਮਿਲ ਜਾਂਦੀ ਆ।
ਅੱਛਾ ਜੀ। ਅੱਛਾ ਜੀ, ਪੰਜ ਸੌ ਦੀ ਮਿਲ ਜਾਂਦੀ ਆ।
ਉਹ ਘਰ ਬੈਠੇ ਲਾਓ ਦਵਾਈ ਤੁਸੀਂ, ਤੇ ਗਿੱਲੇ ਕੱਪੜੇ ਨਾਲ ਮੁੜ ਕੇ ਤੁਸੀਂ ਉਹ ਦਸ ਪੰਦਰਾਂ ਮਿੰਟਾਂ ਬਾਅਦ ਸਾਫ਼ ਕਰ ਦੇਣੀ ਆ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਸਾਫ਼ ਕਰਕੇ ਫਿਰ ਵੀ ਲਾ ਸਕਦੇ ਤੁਸੀਂ, ਲਾ ਸਕਦੇ ਜੀ।
ਹਾਂ, ਠੀਕ ਹੈ ਜੀ।
ਹਾਂਜੀ,
ਤੇ ਮੈਂ ਅੰਕਲ ਉਹਨਾਂ ਦਾ ਤੁਹਾਨੂੰ ਨੰਬਰ ਦੇ ਲੱਗਾ, ਜੇ ਕਿਸੇ ਵੀਰ ਭੈਣ ਭਰਾ ਨੂੰ ਚਾਹੀਦੀ ਹੋਵੇ ਤੇ ਇਸ ਨੰਬਰ ਤੇ ਕਾਲ ਕਰਾਂਗਾ ਜੀ। ਬੋਲਿਓ ਨੰਬਰ।
ਨੰਬਰ ਹੈਗਾ ਸੱਤ ਸੌ ਜੀ ਤਿਰਾਨਵੇਂ ਸੌ ਅੱਠ ਚੁਰਾਨਵੇਂ।
ਹਾਂਜੀ। ਮਤਲਬ ਸੱਤ ਸੌ ਪੂਰਾ, ਤਰਿਆਨਵੇਂ ਸੌ।
ਹਾਂ, ਪੂਰਾ ਤੇ ਅੱਠ ਚੁਰਾਨਵੇਂ।
ਹਾਂਜੀ, ਸੱਤ ਸੌ ਪੂ ਅੱਛਾ, ਅੱਠ, ਮਤਲਬ ਪਹਿਲਾਂ ਸੱਤ ਸੌ ਪੂਰਾ, ਫਿਰ ਤਰਿਆਨਵੇਂ ਸੌ ਪੂਰਾ।
ਅੱਛਾ, ਹਾਂਜੀ ਹਾਂਜੀ, ਤੇ ਫਿਰ ਅੱਠ ਚੁਰਾਨਵੇਂ।
ਅੱਛਾ ਜੀ। ਅੱਛਾ, ਫਿਰ ਅੱਠ ਚੁਰਾਨਵੇਂ।
ਹਾਂਜੀ ਹਾਂਜੀ, ਇਹ ਮੇਰਾ ਨੰਬਰ, ਪਿੰਡ ਵੱਲਾ।
ਚਲੋ ਠੀਕ। ਅੱਛਾ ਜੀ, ਅੰਮ੍ਰਿਤਸਰ।
ਹਾਂਜੀ, ਇਹ ਵੱਲਾ ਗੁਰੂ ਕੋਠੇ ਸਾਹਿਬ ਦਾ ਮੇਲਾ ਜਿੱਥੇ ਲੱਗਦਾ ਜੇ, ਉੱਥੋਂ ਆ ਕੇ ਆਪਣਾ ਦਵਾਈ ਲੈ ਸਕਦੇ ਜੇ।
ਹਾਂਜੀ, ਇੱਥੇ ਬਿਲਕੁਲ। ਹਾਂਜੀ,
ਹਾਂਜੀ।
ਚਲੋ ਠੀਕ ਹੈ ਜੀ, ਹਾਂ, ਧੰਨਵਾਦ। ਆਪਾਂ ਵੀਡੀਓ ਸ਼ੂਟ ਕਰਨ ਦੇ ਤੇ ਦੀਦੀ ਹੁਣੀ ਆ ਗਏ, ਤੇ ਦੀਦੀ ਹੁਣਾਂ ਦੇ ਵੀ ਇੱਕ ਮੌਕਾ ਹੈਗਾ ਆ, ਤੇ ਉਹ ਕਹਿੰਦੇ ਅੰਕਲ ਹੁਣੀ ਵੀ ਲਾਉਣ ਲੱਗੇ ਇਹਨਾਂ ਦੀ ਦਵਾਈ। ਤੇ ਹਾਂਜੀ ਹਾਂਜੀ, ਅੰਕਲ ਹੁਣ ਆਪ ਹੀ ਸੇਵਾ ਕਰਦੇ, ਆਪ ਹੀ ਲਾ ਦਿੰਦੇ ਆ ਦਵਾਈ ਮੌਕਿਆਂ ਤੇ। ਆਹੋ, ਇਦਾਂ ਮੌਕਿਆਂ ਦੇ ਉੱਪਰ ਨਾ ਦਵਾਈ ਜਿਹੜੀ ਹੈਗੀ ਆ ਲਾ ਦਿੰਦੇ ਨੇ।
ਕਿੰਨੇ ਕ ਟਾਈਮ ਨੂੰ ਅੰਕਲ ਜੀ ਅਸਰ ਹੋ ਜਾਂਦਾ?
ਹਾਂਜੀ।
ਕਿੰਨੇ ਕ ਟਾਈਮ ਨੂੰ ਅਸਰ ਹੋ ਜਾਂਦਾ ਇਹਦਾ?
ਅਸਰ ਇਹ ਕਾਲਾ ਹੋ ਜਾਣਾ ਜੀ ਮੁੱਕਾ, ਜੇ ਕਾਲਾ ਹੋ ਜੂ ਤੇ ਸਮਝੇ ਉਹ ਲੱਥਣ ਵਾਲਾ ਕੰਮ।
ਅੱਛਾ, ਆਪੇ ਆਪੇ ਝੜ ਜਾਣਾ ਆਪੇ।
ਹਾਂਜੀ ਜੀ, ਹਾਂਜੀ
ਠੀਕ ਆ, ਠੀਕ ਆ।
ਮੇ- ਮੇਰਾ ਤਾਂ ਹੈਗਾ ਹੀ ਕਾਲਾ ਸੀ।
ਹਾਂਜੀ। ਤੇਰਾ ਤੇ ਫਿਰ ਕਾਲਾ ਹੋ ਤੇ ਝੱਟ।
ਹਾਂਜੀ ਭਾਈ, ਲੱਗਾ ਮਤਲਬ ਮੈਂ ਭਾਈ ਹੁਣ ਅੱਧਾ ਘੰਟਾ ਹੋ ਗਿਆ ਦਵਾਈ ਲੈਣ ਨੂੰ, ਹੋਏ ਪਿਆ ਫਰਕ ਮਾੜਾ ਮੋਟਾ ਕੋਈ?
ਹਾਂਜੀ, ਕੁਛ ਕੁਛ ਮੈਨੂੰ ਦਰਦ ਹੋਣ ਰਹੀ ਆ, ਜਿੱਦਾਂ ਨਾ ਕਿਤੇ ਕੋਈ ਜਿੱਦਾਂ ਖਿੱਚੀ ਦਰਦ, ਹਾਂਜੀ, ਸੂਈਆਂ ਚੁੱਭਦੀਆਂ ਵਾ, ਜਿੱਦਾਂ ਕੋਈ ਚੀਜ਼ ਖਿੱਚੀ ਨਹੀਂ ਜਾਂਦੀ ਤਰ੍ਹਾਂ ਨਾਲ, ਬਸ ਉਹ ਮਹਿਸੂਸ ਹੋਣ ਡਿਆ ਜੀ।
ਕੀ ਲੱਗਦੀ ਆ? ਲੱਗਦੀ ਆ? ਹਾਂ, ਹਾਂਜੀ ਹਾਂਜੀ ਹਾਂਜੀ, ਉਹ ਮਹਿਸੂਸ ਹੋਣ ਡਿਆ।
ਵੀ ਹੌਲੀ ਹੌਲੀ ਕਰਕੇ ਹੋ ਸਕਦਾ ਫਰਕ ਪੈ ਜਾਵੇ, ਜਿੱਦਾਂ ਉਹਨਾਂ ਨੇ ਕਿਹਾ ਜੀ।
ਚਲੋ ਮਹਾਰਾਜ ਕਿਰਪਾ ਆ, ਚਲੋ ਕਿਰਪਾ ਕਰਨ।
ਬਾਬਾ ਜੀ ਮਿਹਰ ਕਰਨਗੇ, ਕਿਰਪਾ ਕਰਨਗੇ।
ਹਾਂ, ਬਿਲਕੁਲ ਬਿਲਕੁਲ। ਚਲੋ ਠੀਕ ਹੈ ਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ, ਅਸੀਂ ਹੋਲੇ ਮਹੱਲੇ ਤੇ ਆਏ ਆ ਤੇ ਇਹ ਜਿਹੜਾ ਅਸੀਂ ਦਵਾਈ ਲੈ ਕੇ ਆਏ ਆ ਹੋਲੇ ਮਹੱਲੇ ਤੇ ਸੇਵਾ ਕਰ ਰਹੇ ਆ ਫ੍ਰੀ।
ਚਲੋ। ਹਾਂਜੀ ਹਾਂਜੀ, ਸੇਵਾ ਕਰ ਰਹੇ ਹਾਂ। ਹਾਂ, ਹਾਂਜੀ ਹਾਂਜੀ
ਜੇ ਕੋਈ ਲਾ ਸਕਦਾ ਬੱਲੇ ਵੀ ਆ ਕੇ ਫ੍ਰੀ ਦਵਾਈ ਸਾਡੀ ਲੱਗੂਗੀ।
ਹਾਂਜੀ ਹਾਂਜੀ
ਜਿਹਨੇ ਘਰ ਗ- ਜਾ ਕੇ ਲਾਉਣੀ ਹੈ, ਜਿਹਦੇ ਕੋਲ ਟਾਈਮ ਨਹੀਂ ਹੈਗਾ, ਉਹ ਆਪਣਾ ਘਰ ਜਾ ਕੇ ਸ਼ੀਸ਼ੀ ਲੈ ਜਾਓ ਤੇ ਆਪਣੀ ਆਹ, ਘਰ ਜਾ ਕੇ ਦਵਾਈ ਲਾ ਲਓ ਤੇ ਗਿੱਲੇ ਕੱਪੜੇ ਨਾਲ ਸਾਫ਼ ਕਰਨਾ, ਉਹ ਜਦੋਂ ਦਵਾਈ ਸੁੱਕ ਜਾਂਦੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ ਹਾਂ,
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿੱਦਾਂ ਰਹੀ ਬਾਬਾ ਜੀ?